ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਹੋ ਰਹੀ ਆਟੇ ਪਾਣੀ ਦੀ ਰਸਮ ਤੇ ਵੈਸੇ ਟਾਈਮ ਤਾਂ ਸਹੀ ਹੈ, 9 ਕੁ ਵੱਜ ਗਏ ਨੇ। ਬਾਈ ਜੀ ਆ ਗਏ ਸਟੂਡੀਓ ਵਾਲੇ। ਚਲੋ ਹੁਣ ਆਪਾਂ ਦੇਖਦੇ। ਰਸਮ ਸ਼ੁਰੂ ਹੋ ਗਈ ਹੈ ਤੇ ਘਰਾਂ ਦੀਆਂ ਬੁੜੀਆਂ ਵੀ ਆ ਗਈਆਂ। ਚਲੋ ਹੁਣ ਆਪਾਂ ਦੇਖਦੇ ਹਾਂ।
ਆਈ ਵੀ ਸਾਰੀਆਂ ਬੈਠੀਆਂ ਸੀ ਤਾਂ।
ਨਹੀਂ ਬੰਨ੍ਹਦੇ ਪੁੱਤ, ਨਹੀਂ ਬੰਨ੍ਹਦੇ ਬਸ।
ਰਾਤ ਤੁਹਾਡੇ ਨਾਲ ਆ ਗਈ, ਮੈਨੂੰ ਆਵਾਜ਼ ਨਹੀਂ ਮਾਰੀ।
ਕਰਮਜੀਤ ਬੰਨ੍ਹ ਦੂ ਮੈਨੂੰ, ਇਹਨੇ
ਕਿਤੇ ਉੱਡਣਾ ਗਈ।
ਕੋਈ ਨਹੀਂ, ਇੱਕ ਜਾਣੀ ਹੋਰ ਭੈਣੇ ਬਹਿ ਜਾਓ।
ਹੁਣ ਕੀ ਬਣਾਈ ਜਾਣਾ? ਸਬਜ਼ੀ? ਠੀਕ ਹੈ।
ਆ ਵਲੌਗ ਬਣਾਈ ਜਾਂਦਾ। Hello guys.
ਅੱਗੇ ਤਾਂ ਲੋਕੀ ਨਿਕਲਦੀ ਤਾਂ ਨਹੀਂ। ਅੱਗੇ ਤਾਂ ਵਿਆਹ ਨੂੰ ਭਰਜਾਈਆਂ ਨਾਲ ਮਹਿੰਦੀ ਲਾਉਂਦੀਆਂ ਨੇ। ਦਿਓਰਾਂ ਜੇਠਾਂ ਦੇ ਭਰਜਾਈਆਂ ਲਾਉਂਦੀਆਂ ਨੇ ਮੁੰਡੇ ਦੇ।
ਹੁਣ ਆਪਾਂ ਜਾਗੋ ਲੈ ਆਏ ਹੈਗੇ, ਪੀੜ੍ਹਾ ਲੈ ਆਏ ਹਾਂ, ਬਾਕੀ ਸਮਾਨ ਜਿਹੜਾ ਚਾਹੀਦਾ ਸੀ ਉਹ ਵੀ ਲੈ ਆਂਦਾ ਬਰਗਾੜੀਓਂ। ਤੇ ਹੁਣ ਆਪਾਂ ਬੇਫਿਕਰ ਹੈਗੇ ਆ। ਇੱਕ ਦੋ ਕੰਮ ਰਹਿ ਗਏ, ਹੁਣ ਉਹ ਕਰਕੇ ਆਵਾਂਗੇ ਦੋਸਤੋ। ਜਨਰੇਟਰ ਦਾ ਪ੍ਰਬੰਧ ਹੋ ਗਿਆ ਹੈ ਦੋਸਤੋ, ਤੇ ਸਾਇਲੈਂਟ ਜਨਰੇਟਰ ਹੈ। ਬਾਕੀ ਡੈਕੋਰੇਸ਼ਨ ਸਾਰੀ ਹੋ ਗਈ ਹੈਗੀ ਹੈ ਤੇ ਲਾਈਟਿੰਗ ਦਾ ਪ੍ਰਬੰਧ ਹੋ ਗਿਆ ਹੈ ਸਾਗਰ ਲਾਈਟ ਕੋਟਕਪੂਰਾ ਵੱਲੋਂ। ਇਹ ਮੈਂ ਤੁਹਾਨੂੰ ਸਾਰਾ ਰਾਤ ਨੂੰ ਵਿਖਾਊਂਗਾ। ਜਦੋਂ ਲਾਈਟਿੰਗ ਪੂਰੀ ਹੋਊਗੀ, ਉਸ ਟਾਈਮ ਮੈਂ ਤੁਹਾਨੂੰ ਦਿਖਾਊਂਗਾ ਰਾਤ ਨੂੰ। ਤੇ ਇੱਧਰ ਚਾਹ ਦਾ ਪ੍ਰਬੰਧ ਹੋ ਗਿਆ ਪੂਰਾ।
ਗੁਰਜੀਤ ਕਿਹਦਾ ਨਾਂ ਯਾਰ?
ਹਨਾ?
ਟੈਂਟ ਓਕੇ ਹੋ ਗਿਆ, ਥੋੜ੍ਹਾ ਜਿਹਾ ਰਹਿੰਦਾ। ਦਸ਼ਮੇਸ਼ ਟੈਂਟ ਕੋਟਕਪੂਰਾ ਵੱਲੋਂ ਲਾਇਆ ਗਿਆ ਹੈਗਾ ਤੇ ਦੋਸਤੀ ਹੈ ਤਾਂ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਦੇਵਾਂਗਾ ਨਾਲ ਕੰਟੈਕਟ। ਇੱਥੇ ਆਪਣੇ ਹੈਗੀਆਂ ਲੱਗਣੀਆਂ ਜਿਹੜੀਆਂ ਸਟਾਲਾਂ ਲੱਗਣੀਆਂ ਹੈਗੀਆਂ। ਇੱਧਰ ਮਹਿੰਦੀ ਦੀ ਰਸਮ ਹੋਊ। ਜੀ ਦੋਸਤੋ, ਬਾਕੀ ਤਿਆਰੀ ਚੱਲੀ ਜਾਂਦੀ ਹੈਗੀ ਹੈ ਤੇ ਹੁਣ ਚਾਹ ਵੀ ਲੱਗ ਰਹੀ ਹੈਗੀ ਹੈ ਤੇ ਸਟਾਲਾਂ ਵੀ ਲੱਗੀ ਜਾਂਦੀਆਂ ਸੀਗੀਆਂ। ਜੋ ਜੋ ਅੱਗੇ ਹੋਊਗਾ ਦੋਸਤੋ, ਮੈਂ ਤੁਹਾਨੂੰ ਦੱਸੂਗਾ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਕੈਪਚਰ ਕਰਕੇ ਦਿਖਾਊਂਗਾ। ਤੇ ਠੀਕ ਹੈ, ਅੱਜ ਦਾ ਇੰਨਾ ਕੁ ਵਲੌਗ ਮੇਰਾ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.